ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ Ford 3600 ਟਰੈਕਟਰ ਵਿਕਾਊ ਲੈ ਕੇ ਆਏ ਹਾਂ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਗੱਲ ਕਰੀਏ ਜੀ, Ford 3600 ਟਰੈਕਟਰ ਹੈ ਜੀ, ਦੇਖ ਸਕਦੇ ਹੋ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਘਰੇਲੂ ਖੜਾ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, 1991 ਮਾਡਲ ਟਰੈਕਟਰ ਆ, ਪੂਰਾ ਚੰਗਾ ਟਰੈਕਟਰ ਆ, ਇੰਜਨ ਗੇਅਰ ਦਾ ਬਿਲਕੁਲ ਨਵਿਆਂ ਵਰਗਾ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਫਿਰ ਟਰੈਕਟਰ ਨੂੰ ਖਰੀਦ ਸਕਦੇ ਹੋ। ਜੇ ਆਪਾਂ ਇਸ ਦੇ ਟਾਇਰਾਂ ਦੀ ਗੱਲ ਕਰੀਏ, 40 ਪੈਸੇ ਚਾਰੇ ਟਾਇਰ ਨੇ ਟਰੈਕਟਰ ਦੇ, ਦੇਖ ਸਕਦੇ ਹੋ। ਸੈਲਫ ਸਟਾਰਟ ਟਰੈਕਟਰ ਆ, ਵਧੀਆ ਚੰਗੀ ਬੈਟਰੀ ਆ। ਏਰੀਆ ਕੋਟਕਪੂਰੇ ਦੇ ਵਿੱਚ ਵੀਰੋ ਇਹ ਟਰੈਕਟਰ ਖੜਾ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓਂ ਰਹਿ ਗਈ ਹੋਵੇ, ਵੀਰ ਨੂੰ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 99484 44800 ਤੇ ਵੀਰ ਨੂੰ ਤੁਸੀਂ ਫੋਨ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਜੇ ਆਪਾਂ ਇਸ ਦੇ ਰੇਟ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,05,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਸ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਵਾਹ ਚਲਾ ਕੇ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦਾ। ਪੂਰਾ ਚੰਗੀ ਕੰਡੀਸ਼ਨ ਦਾ ਟਰੈਕਟਰ ਆ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਆਪਣੇ ਚੈਨਲ ਤੇ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਵਾਜਬ ਰੇਟਾਂ ਦੇ ਵਿੱਚ ਤੁਹਾਡੇ ਲਈ ਖੇਤੀਬਾੜੀ ਸਾਧਨ ਵਿਕਾਊ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।